ਦੇ।
ਹਾਂਜੀ।
ਇਹਦੇ ਛੋਟੇ ਟਾਇਰ ਹੁੰਦੇ ਆ?
ਨਹੀਂ, ਇਹਦੇ ਆਪਾਂ 21 16 ਦਾ ਹੀ ਪਾਉਣੇ ਆ। ਜਿਹੜਾ ਮਾਰਕੀਟ 'ਚ ਪਾਉਂਦੇ ਆ, ਉਹ 21 14 ਦਾ ਪਾ ਦਿੰਦੇ ਆ।
ਅੱਛਾ ਜੀ।
ਪਰ ਆਪਾਂ ਇਹਦੇ ਤੇ ਟਰੈਕਟਰ ਤੇ 21 16 ਦਾ ਟਾਇਰ ਪਾਇਆ।
ਅੱਛਾ ਜੀ। ਕਿਸਾਨ ਵੀਰ ਜੇ ਕੋਈ ਬਣਾਉਣਗੇ ਤਾਂ ਉਹਨਾਂ ਨੂੰ ਆਪਣੇ ਵੱਲੋਂ ਕੀ ਕੁਝ ਲੈ ਕੇ ਆਉਣਾ ਪਊਗਾ?
ਕਿਸਾਨ ਵੀਰਾਂ ਦਾ ਇੱਕ ਟਰੈਕਟਰ ਹੋਊਗਾ।
ਹਾਂਜੀ।
ਕੋਈ ਹੋਵੇ 4 ਵੀਲ ਆ, ਭਾਵੇਂ 2 ਵੀਲ ਆ।
ਅੱਛਾ ਜੀ।
ਔਰ ਬਾਕੀ ਸਾਰਾ ਸਮਾਨ ਆਪਣਾ ਹੋਊਗਾ।
ਅੱਛਾ ਜੀ।
ਜਿਹਦੇ 'ਚ ਨੋਜ਼ਲ ਵਗੈਰਾ ਹੋ ਗਈ, ਟਾਇਰ ਹੋ ਗਏ।
ਹਾਂਜੀ, ਜਿਹੜੀ ਉੱਪਰ ਛਤਰੀ ਵਗੈਰਾ ਲੱਗੀਆਂ ਉਹ ਵੀ?
ਹਾਂ, ਉਹ ਸਾਰਾ ਕੁਝ ਆਪਣਾ ਹੀ ਹੋਊਗਾ। ਔਰ ਤੁਸੀਂ ਇਹਦੀ ਫਿਟਿੰਗ ਚੈੱਕ ਕਰ ਸਕਦੇ ਹੋ ਪਹਿਲਾਂ।
ਇਹ ਤਾਂ ਹੋ ਗਿਆ 4x4 ਹੋ ਗਿਆ ਟਰੈਕਟਰ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਿਹੜਾ ਉਹ ਮਹਿੰਦਰਾ, ਉਹਦੇ ਫਿਰ?
ਬਾਕੀ ਜਿਹੜਾ ਇਹ ਆਪਣਾ ਬੂਮ ਹੈਗਾ ਨਾ, ਇਹ ਜਦੋਂ ਖੋਲਣਾ ਹੈ ਤਾਂ ਵੀ ਬੜੇ ਆਰਾਮ ਨਾਲ ਸਾਰਾ ਖੁੱਲ ਜਾਂਦਾ ਹੈਗਾ ਟਰੈਕਟਰ ਆਪਣਾ, ਫਿਰ ਦੂਰੀ ਯਾਰ ਕੰਮ ਉਵੇਂ ਆ ਜਾਊ। ਜਿਹੜੀ ਇਹਦੀ ਬੂਮ ਦੀ ਹਾਈਟ ਆ, ਉਹ 5 ਫੁੱਟ ਦੇ ਕਰੀਬ ਤਾਂ ਜਾ ਵੜਦਾ ਹੈਗਾ ਔਰ 2 ਫੁੱਟ ਦੇ ਥੱਲੇ ਰਹਿੰਦਾ।
ਨਹੀਂ, ਇਹ ਕਿੰਨਾ ਵਾਇਆ ਲੈ ਕੇ ਜਾਂਦਾ ਮੰਨ ਲਓ?
ਇਹ ਜਿਹੜਾ ਬੂਮ ਆਪਣਾ 60 55 ਤੋਂ 60 ਫੁੱਟ ਕਵਰ ਕਰਦਾ। ਸਹੀ।
ਅੱਛਾ ਜੀ।
ਔਰ ਇਹਦੇ ਸਾਈਡ ਤੇ ਵੀ ਆਪਾਂ 12 ਇੰਚ ਵਾਲੀ ਗਨ ਲਾ ਕੇ ਦਿੰਨੇ ਹੈਗੇ ਆ।
ਅੱਛਾ ਜੀ।
ਔਰ ਦਿਖਾ ਦਿੰਨੇ ਆ, ਆਜੋ ਸਮਾਨ।
ਹਾਂਜੀ, ਕੋਈ ਗੱਲ ਨਹੀਂ। ਤੇ ਇਹ ਮੰਨ ਲਓ ਕਿੱਲੇ 'ਚ ਕਿੰਨੇ ਗੇੜੇ ਲੱਗਦੇ ਆ ਇਹਦੇ?
ਇਹਦੇ ਕਿੱਲੇ ਦੇ ਵਿੱਚ 4 ਗੇੜੇ ਲੱਗਦੇ ਆ।
ਅੱਛਾ ਜੀ।
ਸਹੀ। ਜਿਹੜਾ ਪੰਪ ਆ ਗਿਆ ਆਪਣਾ, ਇਹ ਫਾਰਮਰ ਕੰਪਨੀ ਦਾ ਆ ਗਿਆ।
ਅੱਛਾ ਜੀ।
ਬਹੁਤ ਵਧੀਆ ਕੁਆਲਿਟੀ ਹੈ ਇਹਦੀ। ਔਰ ਜਿਹੜਾ ਆਪਣਾ ਕੰਟਰੋਲ ਵਾਲਾ ਆ ਜਾਂਦਾ, ਇਹ ਵੀ ਬੈਸਟ ਕੁਆਲਿਟੀ ਦਾ ਹੀ ਹੈ।
ਅੱਛਾ ਜੀ।
ਔਰ ਜਿਹੜੀ ਆਪਾਂ ਨੋਜ਼ਲ ਵਰਤਦੇ ਆ, ਸਾਰਿਆਂ ਤੋਂ ਵੱਡੀ ਗੱਲ ਨੋਜ਼ਲ ਦੀ ਹੁੰਦੀ ਆ, ਜਿਹੜੀ ਆਪਾਂ TZ ਦੀ ਓਰੀਜਨਲ ਵਰਤਦੇ ਆ ਔਰ ਇਹ ਫਿਲਟਰ ਵਾਲੀ ਹੁੰਦੀ ਆ।
ਅੱਛਾ ਜੀ।
ਠੀਕ ਆ, ਨੋਜ਼ਲ 'ਚ ਵੀ ਫਿਲਟਰ ਹੁੰਦਾ ਹੈਗਾ ਔਰ ਇੱਕ ਅਲੱਗ ਤੋਂ ਫਿਲਟਰ ਲੱਗਦਾ ਹੈਗਾ, ਜਿਹੜਾ ਬਲੈਕ ਫਿਲਟਰ ਹੁੰਦਾ ਹੈ।
ਅੱਛਾ ਜੀ।
ਜਿਹੜੀ ਆਪਣੀ ਸਹੀ ਜਗ੍ਹਾ ਨੂੰ ਕਵਰ ਕਰਦੀ ਹੈ ਕੋਈ ਆਪਣੀ। ਇਹ 850 ਲੀਟਰ ਪਾਣੀ ਹੋ ਜਾਂਦਾ ਜੀ।
ਅੱਛਾ ਅੱਛਾ।
ਦੋਨੇ ਸਾਈਡ ਟੈਂਕੀਆਂ ਇਹਦੇ। 450 400 ਟੈਂਕੀ ਆ, 425 ਲੀਟਰ ਦੀ ਸੌਰੀ ਟੈਂਕੀ ਹੁੰਦੀ ਹੈ।
ਠੀਕ ਹੈ ਜੀ। ਜਿਹੜੀ ਰੇਹ ਖਿਲਾਰਨ ਵਾਲੀ ਹੈ, ਉਹ ਅਲੱਗ ਤੋਂ ਕੋਈ ਬਣਾਉਣਾ ਚਾਹਵੇ ਤਾਂ ਬਣਵਾ ਸਕਦਾ, ਨਹੀਂ ਤਾਂ ਇਕੱਲਾ ਬੂਮ ਵੀ ਤਿਆਰ ਕਰ?
ਇੱਕ ਟੈਂਕੀ। ਹਾਂਜੀ, ਨਹੀਂ, ਉਹ ਅਲੱਗ ਵੀ ਮਿਲ ਜਾਂਦੀ ਆ।
ਅੱਛਾ।
ਔਰ ਜਿਹੜੀ ਉਹ ਵੀ ਸਟੀਲ ਦੀ ਹੁੰਦੀ ਆ ਆਪਣੀ ਸਾਰੀ।
ਅੱਛਾ, ਉਹਦੀ ਕੀਪ ਸਟੀਲ ਦੀ ਹੋਊਗੀ?
ਹਾਂਜੀ, ਕੀਪ ਵੀ ਸਟੀਲ ਦੀ ਹੋਊਗੀ ਔਰ ਜਿਹੜਾ ਉਹਦਾ ਸਮਾਨ ਥੱਲੇ ਚੱਲਣਾ, ਉਹ ਵੀ ਸਟੀਲ ਦਾ ਹੀ ਹੋਊਗਾ।
ਅੱਛਾ। ਹਾਂਜੀ ਦੋਸਤੋ, ਮੈਂ Dev gobindgarh ਤੋਂ ਤੇ ਅੱਜ ਮੈਂ ਆਇਆ ਹੋਇਆ ਅਬੁਲ ਖੁਰਾਣੇ। ਇੱਥੇ ਸਪਰੇਅ ਵਾਲੇ ਬੂਮ ਤਿਆਰ ਕਰਦੇ ਆ ਗੁਰੂ ਨਾਨਕ ਐਗਰੀ ਵਰਕਸ, ਪਿੰਡ ਅਬੁਲ ਖੁਰਾਣਾ। ਤੇ ਆਪਾਂ ਅੱਜ ਬੂਮ ਦੇ ਬਾਰੇ ਸਾਰੀ ਗੱਲਬਾਤ ਕਰਾਂਗੇ। ਇੱਕ Kubota tractor ਤੇ ਬੂਮ ਤਿਆਰ ਕਰ ਰੱਖਿਆ, ਇੱਕ ਅੰਦਰ ਮਹਿੰਦਰਾ ਟਰੈਕਟਰ ਤੇ ਕਰ ਰੱਖਿਆ ਤਿਆਰ। ਆਪਾਂ ਇਹਨਾਂ ਬਾਰੇ ਮਿਸਤਰੀ ਜੀ ਨਾਲ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਮਿਸਤਰੀ ਜੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਆ ਦੇਵ?
ਹੋਰ ਠੀਕ ਠਾਕ ਹੋ?
ਵਧੀਆ, ਆਪਣੇ ਸੁਣਾਓ।
ਠੀਕ ਹੈ ਜੀ। ਤੇ ਆ Kubota tractor ਤੇ ਤੁਸੀਂ ਆ ਬੂਮ ਤਿਆਰ ਕਰਿਆ ਹੋਇਆ, ਠੀਕ ਹੈ ਜੀ, ਇੱਕ ਉਹ ਮਹਿੰਦਰਾ ਤੇ ਕਰਿਆ ਹੋਇਆ ਅੰਦਰ।
ਹਾਂਜੀ। ਹਾਂਜੀ।
ਤੇ ਇਹ ਕੀ ਹਿਸਾਬ ਕਿਤਾਬ ਹੈ ਵੀ ਇਹਦੇ ਤੇ ਮਹਿੰਦਰਾ ਤੇ ਜ਼ਿਆਦਾ ਮੰਗ ਆ ਕਿ ਇਹਦੇ ਤੇ ਜ਼ਿਆਦਾ ਲੋਕ ਮੰਗਦੇ ਆ?
ਨਹੀਂ, ਇਹ ਦੋਨੇ ਟਰੈਕਟਰਾਂ ਤੇ ਹੀ ਮੰਗ ਹੈਗੀ ਆ। ਔਰ ਜਿਹੜਾ ਇਹ ਟਰੈਕਟਰ ਆ ਗਿਆ, ਇਹ ਕੁਬੋਟਾ 4508 ਆ ਗਿਆ। ਔਰ ਜਿਹੜਾ ਇਹ 4 ਵੀਲ ਡਰਾਈਵ ਆ, ਇਹਦੇ 'ਚ ਬੂਮ ਜਿਹੜਾ ਲੱਗਿਆ ਹੋਇਆ ਬਹੁਤ ਹੀ ਵਧੀਆ ਕੁਆਲਿਟੀ ਦਾ ਲੱਗਿਆ ਹੋਇਆ ਔਰ 21 16 ਦੇ ਟਾਇਰ ਆ ਇਹਦੇ 'ਚ।
ਨਹੀਂ, ਮੈਂ ਸੁਣਿਆ ਬਈ ਇਹਨਾਂ ਦੇ ਟਾਇਰ ਜ਼ਿਆਦਾਤਰ ਛੋਟੇ ਹੁੰਦੇ ਆ, ਜਿਹੜੇ ਹੋਰ ਬੂਮ ਕੁਬੋਟਾ ਦੇ ਲਾਉਂਦੇ ਆ ਟਰੈਕਟਰ ਦੇ।
ਹਾਂਜੀ।
ਇਹਦੇ ਛੋਟੇ ਟਾਇਰ ਹੁੰਦੇ ਆ?
ਨਹੀਂ, ਇਹਦੇ ਆਪਾਂ 21 16 ਦਾ ਹੀ ਪਾਉਣੇ ਆ। ਜਿਹੜਾ ਮਾਰਕੀਟ 'ਚ ਪਾਉਂਦੇ ਆ, ਉਹ 21 14 ਦਾ ਪਾ ਦਿੰਦੇ ਆ।
ਅੱਛਾ ਜੀ।
ਪਰ ਆਪਾਂ ਇਹਦੇ ਤੇ ਟਰੈਕਟਰ ਤੇ 21 16 ਦਾ ਟਾਇਰ ਪਾਇਆ।
ਅੱਛਾ ਜੀ।
ਔਰ ਸਾਰਿਆਂ ਤੋਂ ਵੱਡੀ ਗੱਲ ਇਹ 'ਚ ਆ ਕਿ ਆਪਾਂ ਇਹਦੇ ਟਾਇਰ ਦੇ ਨਾਲ ਸਪੇਸਰ ਨਹੀਂ ਪਾਇਆ ਹੋਇਆ।
ਅੱਛਾ ਜੀ।
ਔਰ ਜਿਹੜਾ ਆਪਾਂ ਇਹਦਾ ਹਿੱਸਾ ਚੌੜਾ ਕੀਤਾ ਹੋਇਆ ਹੈ।
ਅੱਛਾ ਜੀ।
ਜਿਹੜਾ 4 ਵੀਲ ਡਰਾਈਵ ਚ ਆ ਜਾਂਦਾ ਹੈਗਾ।
ਹਾਂਜੀ।
ਔਰ ਟਾਈਟਨ ਕੰਪਨੀ ਦਾ ਟਾਇਰ ਹੈ ਇਹਦੇ 'ਚ।
ਅੱਛਾ ਜੀ। ਨਹੀਂ, ਇਹ ਮੰਨ ਲਓ ਕਿਸਾਨ ਵੀਰ ਜੇ ਕੋਈ ਬਣਾਉਣਗੇ ਤਾਂ ਉਹਨਾਂ ਨੂੰ ਆਪਣੇ ਵੱਲੋਂ ਕੀ ਕੁਝ ਲੈ ਕੇ ਆਉਣਾ ਪਊਗਾ?
ਕਿਸਾਨ ਵੀਰਾਂ ਦਾ ਇੱਕ ਟਰੈਕਟਰ ਹੋਊਗਾ।
ਹਾਂਜੀ।
ਕੋਈ ਹੋਵੇ 4 ਵੀਲ ਆ, ਭਾਵੇਂ 2 ਵੀਲ ਆ।
ਅੱਛਾ ਜੀ।
ਔਰ ਬਾਕੀ ਸਾਰਾ ਸਮਾਨ ਆਪਣਾ ਹੋਊਗਾ।
ਅੱਛਾ ਜੀ।
ਜਿਹਦੇ 'ਚ ਨੋਜ਼ਲ ਵਗੈਰਾ ਹੋ ਗਈ, ਟਾਇਰ ਹੋ ਗਏ।
ਹਾਂਜੀ।
ਔਰ ਫੇਵਰ ਹੁੱਡ ਹੋ ਗਿਆ, ਇਹਦੇ 'ਚ ਲਾ ਕੇ ਦੇਣਾ ਆਪਾਂ।
ਅੱਛਾ ਜੀ। ਜਿਹੜੀ ਉੱਪਰ ਛਤਰੀ ਵਗੈਰਾ ਲੱਗੀਆਂ ਉਹ ਵੀ?
ਹਾਂ, ਉਹ ਸਾਰਾ ਕੁਝ ਆਪਣਾ ਹੀ ਹੋਊਗਾ। ਔਰ ਤੁਸੀਂ ਇਹਦੀ ਫਿਟਿੰਗ ਚੈੱਕ ਕਰ ਸਕਦੇ ਹੋ ਪਹਿਲਾਂ।
ਮਿਸਤਰੀ ਜੀ, ਗੱਲ ਇਹ ਆ ਵੀ ਇਹ ਤਾਂ ਹੋ ਗਿਆ 4x4 ਹੋ ਗਿਆ ਟਰੈਕਟਰ, ਠੀਕ ਹੈ ਜੀ?
ਹਾਂਜੀ।
ਤੇ ਜਿਹੜਾ ਉਹ ਮਹਿੰਦਰਾ, ਉਹਦੇ ਫਿਰ 4x4 ਹੈ ਨਹੀਂ ਉਹ, ਤੇ ਉਹਦਾ ਫਿਰ?
ਉਹ 2 ਵੀਲ ਟਰੈਕਟਰ ਆ ਔਰ ਜਿਹਦੇ 'ਚ ਹਿੱਸਾ ਆਪਾਂ ਆਪਦਾ ਨਵਾਂ ਬਣਾ ਕੇ ਲਾਉਣੇ ਹੈਗੇ ਆ ਕਿੰਗ ਪਿੰਨ ਵਾਲਾ।
ਅੱਛਾ। ਅੱਛਾ ਜੀ। ਨਹੀਂ, ਉਹਦੇ ਕਟਾਈ ਦੇ ਵੀ ਫਿਰ ਸਮੱਸਿਆ ਆਉਂਦੀ ਹੋਣੀ ਫਿਰ?
ਨਹੀਂ, ਕਟਾਈ ਆਪਾਂ ਪਾਵਰ ਸਟੀਅਰਿੰਗ ਉਹਨੂੰ ਕਰਕੇ ਦਿੰਨੇ ਹੈਗੇ ਆ।
ਅੱਛਾ, ਪਾਵਰ ਸਟੀਅਰਿੰਗ ਕਰਕੇ ਦੇਣਾ ਪੈਂਦਾ ਯਾਨੀ ਕਿ ਉਹ ਖਿਚਾਈ ਦੋਵਾਂ ਦੀ ਰਹਿਣੀ ਹੈ।
ਠੀਕ ਹੈ। ਹਾਂਜੀ। ਹਾਂ, ਉਹ 2 ਵੀਲ ਆ, 4 ਵੀਲ ਆ ਜਾਂਦਾ ਆਪਣਾ ਜਿਹੜਾ, ਉਹ 2 ਵੀਲ 'ਚ ਆ ਗਿਆ।
ਅੱਛਾ ਜੀ। ਨਹੀਂ ਤੇ ਫਿਰ ਜੇ ਮੰਨ ਲਓ ਮਹਿੰਦਰਾ ਵਾਲਾ ਉਹਨੂੰ ਕਿਉਂ ਬਣਵਾਉਂਦੇ ਆ ਤਿਆਰ, ਉਹਦਾ ਕੀ ਕਾਰਨ ਹੈ ਵੀ ਸਾਰੇ ਕੁਬੋਟਾ ਤੇ ਕਿਉਂ ਨਹੀਂ ਕਰਾਉਂਦੇ?
ਵੀ ਨਹੀਂ, ਉਹ ਜਿਹੜਾ ਵੀ ਕਸਟਮਰ ਕੋਲੇ ਟਰੈਕਟਰ ਹੈਗਾ ਉਸ ਦੇ ਅਕੋਰਡਿੰਗ ਹੀ ਚੱਲਣਾ ਹੈ।
ਅੱਛਾ ਜੀ।
ਜਿਹੜਾ ਵੀ ਕਸਟਮਰ ਟਰੈਕਟਰ ਲੈ ਕੇ ਆਊਗਾ, ਭਲਾਂ ਦੀ 4 ਵੀਲ ਆ, ਭਲਾਂ ਦੀ 2 ਵੀਲ ਆ, ਆਪਾਂ ਉਹਨੂੰ ਫਿਟਿੰਗ ਕਰਕੇ ਦੇ ਦੇਣਾ ਸਾਰਾ ਸਮਾਨ।
ਅੱਛਾ ਜੀ, ਠੀਕ ਹੈ ਜੀ। ਇਹਦੇ ਬਾਰੇ ਕੋਈ ਹੋਰ ਜਾਣਕਾਰੀ ਦਿਓ ਕੀ ਕੁਛ, ਮੰਨ ਲਓ ਇਹ ਟਾਇਰ ਆ ਸਾਰੇ ਵੀ ਸਾਰਾ ਚੰਗੀ ਕੁਆਲਿਟੀ ਦਾ ਮਾਲ ਲੱਗਿਆ ਟੋਟਲ?
ਹਾਂਜੀ। ਹਾਂ, ਪੂਰਾ ਵਧੀਆ ਓਰੀਜਨਲ ਸਮਾਨ ਲੱਗਿਆ ਹੋਇਆ ਇਹਦੇ 'ਚ। ਔਰ ਪੰਪ ਵਗੈਰਾ ਇਹ 'ਚ ਫਾਰਮਰ ਕੰਪਨੀ ਦਾ ਆ ਜਾਂਦਾ।
ਅੱਛਾ ਜੀ।
ਔਰ ਜਿਹੜੀ ਨੋਜ਼ਲ ਆ ਗਈ, ਉਹ T8 ਦੀ ਆ ਜਾਂਦੀ ਹੈ।
ਅੱਛਾ ਜੀ। ਤੇ ਹੋਰ?
ਤੇ ਜਿਹੜੀ ਇਹਦੀ ਪਾਈਪ ਆਪਾਂ ਨੋਜ਼ਲ ਵਾਸਤੇ ਵਰਤਦੇ ਆ, ਉਹ ਆਪਣੀ ਆ ਜਾਂਦੀ ਹੈ ਸਟੀਲ ਦੀ।
ਹਾਂਜੀ। ਅੱਛਾ ਜੀ।
ਪਲਾਸਟਿਕ ਵਗੈਰਾ ਦੀ ਨਹੀਂ ਪਾਈਪ ਆਪਾਂ ਲਾਉਂਦੇ ਇਹਦੇ 'ਚ।
ਹਾਂਜੀ ਹਾਂਜੀ।
ਠੀਕ ਆ। ਉਹ ਬਾਕੀ ਜਿਹੜੀ ਇਹਦੀ ਪੁਲੀ ਵਗੈਰਾ ਨੂੰ ਉਹ ਵੀ ਆਪਾਂ ਸਪੈਸ਼ਲ ਬੈਰਿੰਗ ਦਿੱਤਾ ਹੋਇਆ।
ਅੱਛਾ ਜੀ।
ਔਰ ਜਿਹੜੀ ਇਹਦੀ ਹਾਈਡ੍ਰੋਲਿਕ ਚੱਕੀ ਹੈਗੀ ਹੈ ਮਗਰ, ਜਿਹਨੂੰ ਆਪਾਂ ਰੇਹ ਖਿਲਾਰਨ ਵਾਲੀ ਕਹਿ ਦਿੰਦੇ ਆ, ਉਹ ਵੀ ਆਪਣੀ ਡਿਸਟ੍ਰੀਬਿਊਟਰ ਤੇ ਹੀ ਚੱਲਦੀ ਹੈ।
ਹਾਂਜੀ ਹਾਂਜੀ। ਅੱਛਾ ਜੀ।
ਗੇਅਰ ਵਗੈਰਾ ਵਾਲੀ ਨਹੀਂ ਹੈਗੀ।
ਨਹੀਂ, ਉਹ ਅਲੱਗ ਤੋਂ ਬਣਵਾਉਣੀ ਪੈਂਦੀ?
ਨਹੀਂ, ਉਹ ਆਪਾਂ ਨਾਲ ਹੀ ਸੈੱਟ ਕੰਪਲੀਟ ਦਿੰਨੇ ਆ, ਜੇ ਅਲੱਗ ਲੈਣੀ ਅਲੱਗ ਵੀ ਮਿਲ ਜਾਂਦੀ ਹੈਗੀ ਆ।
ਅੱਛਾ ਜੀ। ਇਹ ਬੂਮ ਬਣਾ ਕੇ ਦਿਓਗੇ, ਉਹਦੇ ਨਾਲ ਰੇਹ ਖਿਲਾਰਨ ਵਾਲੀ ਚੱਕੀ ਹੈ ਜਿਹੜੀ?
ਉਹ ਵੀ ਆਪਣੀ। ਹਾਂਜੀ, ਇਹ ਸੈੱਟ ਵੀ ਮਿਲ ਜੂਗਾ ਤੇ ਅਲੱਗ-ਅਲੱਗ ਵੀ ਚੀਜ਼ ਮਿਲ ਜੂਗੀ।
ਅੱਛਾ ਜੀ।
ਬਾਕੀ ਤੁਸੀਂ ਇਹਦੀ ਫਿਟਿੰਗ ਦੇਖ ਸਕਦੇ ਹੋ ਪਾਈਪਾਂ ਵਗੈਰਾ ਦੀ।
ਔਰ ਜਿਹੜਾ ਇਹਦਾ ਮੇਨ ਹੁੰਦਾ ਨਾ ਹਿੱਸਾ ਹੁੰਦਾ ਜੀ, ਆਮ ਆਪਣੇ ਮਾਰਕੀਟ 'ਚ ਵੇਹਣੇ ਆ ਕਿ ਟਾਇਰ ਜਿਹੜੇ ਅਗਲੇ ਪਾਉਂਦੇ ਹੈਗੇ ਆ, ਉਹ ਇਸੇ ਇੱਥੇ ਸਪੇਸਰ ਪਾਉਂਦੇ ਹੈਗੇ ਆ, ਪਰ ਆਪਣਾ ਸਪੇਸਰ ਪਾਇਆ ਹੋਇਆ ਹਿੱਸਾ ਹੀ ਚੌੜਾ ਕੀਤਾ ਹੋਇਆ ਫੋਰ ਵੀਲ 'ਚ ਵੀ, ਔਰ ਟੂ ਵੀਲ ਦੇ ਵਿੱਚ ਤਾਂ ਆਪਣਾ ਹਿੱਸਾ ਨਵਾਂ ਹੀ ਹੁੰਦਾ ਹੈਗਾ।
ਹਾਂਜੀ, ਅੱਛਾ ਜੀ। ਅੱਛਾ। ਅੱਛਾ ਜੀ। ਹਾਂਜੀ, ਉਹ ਬਣਾਉਣਾ ਪੈਂਦਾ ਜੀ।
ਹਾਂਜੀ, ਉਹ ਆਪਾਂ ਆਪਦੇ ਅੰਦਰ ਨਵਾਂ ਹੀ ਬਣਾ ਕੇ ਲਾਉਣੇ ਹੈਗੇ।
ਅੱਛਾ।
ਬਾਕੀ ਜਿਹੜਾ ਇਹ ਆਪਣਾ ਬੂਮ ਹੈਗਾ ਨਾ, ਇਹ ਜਦੋਂ ਖੋਲਣਾ ਹੈ ਤਾਂ ਵੀ ਬੜੇ ਆਰਾਮ ਨਾਲ ਸਾਰਾ ਖੁੱਲ ਜਾਂਦਾ ਹੈਗਾ ਟਰੈਕਟਰ ਆਪਣਾ, ਫਿਰ ਦੂਰੀ ਯਾਰ ਕੰਮ ਉਵੇਂ ਆ ਜਾਊ।
ਅੱਛਾ ਜੀ, ਦੁਬਾਰਾ ਕੰਮ ਲੈ ਸਕਦੇ।
ਹਾਂ, ਦੂਰੀ ਯਾਰ ਕੰਮ ਲੈ ਸਕਦੇ ਹੋ। ਔਰ ਜਿਹੜੀ ਇਹਦੀ ਬੂਮ ਦੀ ਹਾਈਟ ਆ, ਉਹ 5 ਫੁੱਟ ਦੇ ਕਰੀਬ ਤਾਂ ਜਾ ਵੜਦਾ ਹੈਗਾ ਔਰ 2 ਫੁੱਟ ਦੇ ਥੱਲੇ ਰਹਿੰਦਾ।
ਨਹੀਂ, ਇਹ ਕਿੰਨਾ ਵਾਇਆ ਲੈ ਕੇ ਜਾਂਦਾ ਮੰਨ ਲਓ?
ਇਹ ਜਿਹੜਾ ਬੂਮ ਆਪਣਾ 60 55 ਤੋਂ 60 ਫੁੱਟ ਕਵਰ ਕਰਦਾ ਸਹੀ।
ਅੱਛਾ ਜੀ।
ਔਰ ਇਹਦੇ ਸਾਈਡ ਤੇ ਵੀ ਆਪਾਂ 12 ਇੰਚ ਵਾਲੀ ਗਨ ਲਾ ਕੇ ਦਿੰਨੇ ਹੈਗੇ ਆ।
ਅੱਛਾ ਜੀ।
ਔਰ ਦਿਖਾ ਦਿੰਨੇ, ਆਜੋ ਸਮਾਨ।
ਹਾਂਜੀ, ਕੋਈ ਗੱਲ ਨਹੀਂ। ਤੇ ਇਹ ਮੰਨ ਲਓ ਕਿੱਲੇ 'ਚ ਕਿੰਨੇ ਗੇੜੇ ਲੱਗਦੇ ਆ ਇਹਦੇ?
ਇਹਦੇ ਕਿੱਲੇ ਦੇ ਵਿੱਚ 4 ਗੇੜੇ ਲੱਗਦੇ ਆ।
ਅੱਛਾ ਜੀ।
ਸਹੀ।
ਕਿੱਲੇ 'ਚ 4 ਗੇੜੇ?
ਹਾਂ।
ਅੱਛਾ ਜੀ, ਬਾਕੀ ਇਹਦਾ ਸਮਾਨ ਦਿਖਾਓ ਤੁਸੀਂ।
ਆ ਜਾਓ ਜੀ।
ਇਹਦੇ 'ਚ ਕੀ ਕੁਛ ਆ ਮੰਨ ਲਓ?
ਜਿਹੜਾ ਪੰਪ ਆ ਗਿਆ ਆਪਣਾ, ਇਹ ਫਾਰਮਰ ਕੰਪਨੀ ਦਾ ਆ ਗਿਆ, ਬਹੁਤ ਵਧੀਆ ਕੁਆਲਿਟੀ ਹੈ ਇਹਦੀ।
ਅੱਛਾ ਜੀ।
ਔਰ ਜਿਹੜਾ ਆਪਣਾ ਕੰਟਰੋਲ ਵਾਲਾ ਆ ਜਾਂਦਾ, ਇਹ ਵੀ ਬੈਸਟ ਕੁਆਲਿਟੀ ਦਾ ਹੀ ਹੈ।
ਅੱਛਾ ਜੀ।
ਔਰ ਜਿਹੜੀ ਆਪਾਂ ਨੋਜ਼ਲ ਵਰਤਦੇ ਆ, ਸਾਰਿਆਂ ਤੋਂ ਵੱਡੀ ਗੱਲ ਨੋਜ਼ਲ ਦੀ ਹੁੰਦੀ ਆ, ਜਿਹੜੀ ਆਪਾਂ TZ ਦੀ ਓਰੀਜਨਲ ਵਰਤਦੇ ਆ ਔਰ ਇਹ ਫਿਲਟਰ ਵਾਲੀ ਹੁੰਦੀ ਆ।
ਅੱਛਾ ਜੀ।
ਠੀਕ ਆ, ਨੋਜ਼ਲ 'ਚ ਵੀ ਫਿਲਟਰ ਹੁੰਦਾ ਹੈਗਾ ਔਰ ਇੱਕ ਅਲੱਗ ਤੋਂ ਫਿਲਟਰ ਲੱਗਦਾ ਹੈਗਾ ਜਿਹੜਾ ਬਲੈਕ ਫਿਲਟਰ ਹੁੰਦਾ ਹੈ।
ਅੱਛਾ ਜੀ।
ਇਹ ਦੋਨੇ ਸੇਫਟੀ ਪਰਪਸ ਹੀ ਹੁੰਦੇ ਆ।
ਤੇ ਇਹ ਗੰਨਾ ਜੀ?
ਇਹ ਜਿਹੜੀਆਂ ਗੰਨਾਂ ਆ ਗਈਆਂ ਆਪਾਂ ਸਾਈਡ ਤੇ ਲਾਉਣੇ ਆ।
ਹਾਂਜੀ।
ਇਹ 12 ਇੰਚ ਵਾਲੀ ਸਪੈਸ਼ਲ ਗੰਨ ਹੁੰਦੀ ਹੈ ਇਹ ਵੀ, ਜਿਹੜੀ ਆਪਣੀ ਸਹੀ ਜਗ੍ਹਾ ਨੂੰ ਕਵਰ ਕਰਦੀ ਹੈ, ਕੋਈ ਆਪਣੀ ਜਗ੍ਹਾ ਰਹਿੰਦੀ ਨਹੀਂ।
ਅੱਛਾ, ਇਹਦੀ ਪਾਣੀ ਦੀ ਕੰਪੈਸਿਟੀ ਕਿੰਨੀ ਹੈ ਜੀ?
ਇਹ 850 ਲੀਟਰ ਪਾਣੀ ਹੋ ਜਾਂਦਾ ਜੀ।
ਅੱਛਾ।
ਦੋਨੇ ਸਾਈਡ ਟੈਂਕੀਆਂ ਇਹਦੇ, 450 400 ਟੈਂਕੀ ਆ, 425 ਲੀਟਰ ਦੀ ਸੌਰੀ ਟੈਂਕੀ ਹੁੰਦੀ ਹੈ।
ਅੱਛਾ, ਠੀਕ ਹੈ ਜੀ। ਜਿਹੜੀ ਰੇਹ ਖਿਲਾਰਨ ਵਾਲੀ ਹੈ, ਉਹ ਅਲੱਗ ਤੋਂ ਕੋਈ ਬਣਾਉਣਾ ਚਾਹਵੇ ਤਾਂ ਬਣਵਾ ਸਕਦਾ, ਨਹੀਂ ਤਾਂ ਇਕੱਲਾ ਬੂਮ ਵੀ ਤਿਆਰ ਕਰ।
ਇੱਕ ਟੈਂਕੀ। ਹਾਂਜੀ, ਉਹ ਨਹੀਂ, ਉਹ ਅਲੱਗ ਵੀ ਮਿਲ ਜਾਂਦੀ ਆ।
ਅੱਛਾ।
ਔਰ ਜਿਹੜੀ ਉਹ ਵੀ ਸਟੀਲ ਦੀ ਹੁੰਦੀ ਆ ਆਪਣੀ ਸਾਰੀ।
ਅੱਛਾ, ਉਹਦੀ ਕੀਪ ਸਟੀਲ ਦੀ ਹੋਊਗੀ?
ਹਾਂਜੀ, ਕੀਪ ਵੀ ਸਟੀਲ ਦੀ ਹੋਊਗੀ ਔਰ ਜਿਹੜਾ ਉਹਦਾ ਸਮਾਨ ਥੱਲੇ ਚੱਲਣਾ ਉਹ ਵੀ ਸਟੀਲ ਦਾ ਹੀ ਹੋਊਗਾ।
ਅੱਛਾ ਜੀ। ਤੇ ਬਾਕੀ ਦਾ ਜੀ ਆਪਾਂ ਅਪਡੇਟ ਆ ਜਿਹੜਾ ਉਹਦਾ ਮਹਿੰਦਰਾ ਵਾਲੇ ਦਾ, ਉਹ ਜਦੋਂ ਕੰਪਲੀਟ ਹੋ ਗਿਆ ਉਦੋਂ ਆਪਾਂ ਸਾਂਝਾ।
ਹਾਂ ਹਾਂਜੀ, ਜਦੋਂ ਉਹ ਕੰਪਲੀਟ ਹੋ ਗਿਆ।
ਹਾਂਜੀ, ਤੋਂ ਬਾਕੀ ਇਹ ਜਦੋਂ ਬੂਮ ਤਿਆਰ ਹੋ ਗਿਆ ਮਹਿੰਦਰਾ ਵਾਲਾ, ਉਦੋਂ ਆਪਾਂ ਅਪਡੇਟ ਦੁਬਾਰਾ ਲੈ ਕੇ ਆਵਾਂਗੇ। ਤੇ ਤੁਹਾਨੂੰ ਬੇਨਤੀ ਹੈ ਕਿ ਹਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਗਰੁੱਪਾਂ ਵਿੱਚ ਸ਼ੇਅਰ ਕਰਿਓ। ਇੰਸਟਾਗ੍ਰਾਮ ਤੇ ਤੁਸੀਂ ਫੋਲੋ ਕਰ ਸਕਦੇ ਹੋ। ਤੇ ਜਿਹੜੀ ਆ ਗੁਰੂ ਨਾਨਕ ਐਗਰੀ ਵਰਕਸ ਵਰਕਸ਼ਾਪ ਹੈਗੀ ਆ, ਇਹ ਮਲੋਟ ਤੋਂ ਡੱਬਵਾਲੀ ਰੋਡ ਸਾਹਮਣੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਵਰਕਸ਼ਾਪ ਹੈ ਤੇ ਤੁਸੀਂ ਆ ਸਕਦੇ ਹੋ ਇੱਥੇ। ਤੇ ਐਗਰੀਕਲਚਰ ਦੀ ਹੋਰ ਵੀ ਕੋਈ ਤੁਸੀਂ ਐਗਰੀਕਲਚਰ ਇੰਪਲੀਮੈਂਟ ਬਣਾਉਣਾ ਹੋਵੇ, ਤੁਸੀਂ ਬਣਾ ਸਕਦੇ ਹੋ। ਐਗਰੀਕਲਚਰ ਵਾਲੇ ਇੰਪਲੀਮੈਂਟ ਆ, ਹੋਰ ਵੀ, ਹੋਰ ਕੀ ਕੀ ਬਣਾਉਂਦੇ ਹੋ ਤੁਸੀਂ?
ਆਪਾਂ ਟਰੋਲੇ ਵਗੈਰਾ ਵੀ ਬਣਾਉਣੇ ਆ ਜੀ।
ਅੱਛਾ ਜੀ।
12 6.5, 11 6 ਔਰ 14 7। ਜੇ ਕਿਸੇ ਨੇ ਟਰਾਲਾ ਵੀ ਬਣਾਉਣਾ ਹੋਵੇ ਤਾਂ ਉਹ ਵੀ ਆਪਾਂ ਬਣਾ ਦਿੰਦੇ ਹਾਂ।
ਅੱਛਾ ਜੀ, ਐਗਰੀਕਲਚਰ ਦੇ ਲਗਭਗ ਸਾਰੇ
ਸਾਰੇ ਇੰਪਲੀਮੈਂਟ ਆਪਾਂ ਬਣਾ ਦਿੰਦੇ ਹਾਂ।
ਅੱਛਾ, ਰੋਟਾਵੇਟਰ ਵਗੈਰਾ?
ਹਾਂਜੀ, ਸਾਰੇ ਇੰਪਲੀਮੈਂਟ ਬਣਾਉਣੇ ਆ ਜੀ।
ਠੀਕ ਆ ਮਿਸਤਰੀ ਜੀ, ਧੰਨਵਾਦ ਬਹੁਤ ਬਹੁਤ।
ਧੰਨਵਾਦ ਜੀ।
ਹਾਂਜੀ, ਜੇਕਰ ਤੁਹਾਨੂੰ ਪੇਂਟ ਸੰਬੰਧੀ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਸਾਡੇ ਸਕਰੀਨ ਤੇ ਨੰਬਰ ਦਿੱਤੇ ਹੋਏ ਆ, ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਤੇ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਫੇਸਬੁੱਕ ਤੇ WhatsApp ਗਰੁੱਪਾਂ ਵਿੱਚ ਹਰ ਕਿਸਾਨ ਵੀਰ ਤੱਕ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਸਾਡੇ YouTube channel, Facebook page ਨੂੰ ਸਬਸਕ੍ਰਾਈਬ, ਫੋਲੋ ਕਰਨਾ ਨਾ ਭੁੱਲਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਵੀਡੀਓ ਨੂੰ ਪੂਰਾ ਵੇਖਣ ਲਈ ਧੰਨਵਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।